ਸਵੇਰੇ ਆਮ ਆਦਮੀ ਪਾਰਟੀ ਦੀ ਜਿਹੜੀ ਸਰਕਾਰ ਆ, ਭਗਵੰਤ ਮਾਨ ਜਿਹੜੇ ਮੁੱਖ ਮੰਤਰੀ ਸਾਹਿਬ ਨੇ, ਉਹਨਾਂ ਨੇ ਬੜਾ ਇੱਕ ਕਿਸਮ ਦਾ ਕਹਿ ਲਓ ਡਰਾਮਾ ਕੀਤਾ ਕਿ ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਬੀਬੀ ਸੁਰਜੀਤ ਕੌਰ ਜੀ ਜਲੰਧਰ ਵੈਸਟ ਤੋਂ ਇਲੈਕਸ਼ਨ ਲੜ ਰਹੇ ਸੀ, ਜਿਨ੍ਹਾਂ ਨੂੰ ਬਹੁਤ ਚੰਗਾ ਹੁੰਗਾਰਾ ਮਿਲ ਰਿਹਾ ਸੀ, ਜਲੰਧਰ ਵੈਸਟ ਦੇ ਲੋਕਾਂ ਦੀ ਬੜੀ ਉਹਨਾਂ ਦੇ ਨਾਲ ਹਮਦਰਦੀ ਬਣੀ ਹੋਈ ਆ, ਤੇ ਉਹ ਸਰਕਾਰ ਨੇ ਪਤਾ ਨਹੀਂ ਕਿਸ ਸੋਚ ਨੂੰ ਲੈ ਕੇ ਉਹ ਜਿਹੜਾ ਡਰਾਮਾ ਰਚਿਆ ਤੇ ਬੀਬੀ ਸੁਰਜੀਤ ਕੌਰ ਜੀ ਨੂੰ ਪਤਾ ਨਹੀਂ ਸੀ ਕਿਤੇ ਇਹ ਤਾਂ ਆਪਣੇ ਵੱਲੋਂ ਮੀਟਿੰਗ ਅਟੈਂਡ ਕਰਨ ਗਏ, ਇਲੈਕਸ਼ਨ ਦੀ ਮੀਟਿੰਗ, ਤੇ ਮੁੜ ਕੇ ਜਾ ਕੇ ਉੱਥੇ ਮੁੱਖ ਮੰਤਰੀ ਸਾਹਿਬ ਦੇ ਮੋਹਰੇ ਜਿਹੜੇ ਸੱਜਣ ਸੀ ਉੱਥੇ ਲੈ ਗਏ ਇਹਨਾਂ ਨੂੰ, ਤੇ ਉੱਥੇ ਜਾ ਕੇ ਘਬਰਾ ਗਏ ਵਿਚਾਰੇ। ਇਹਨਾਂ ਦੀ ਥੋੜੀ ਜਿਹੀ ਬਲੱਡ ਪ੍ਰੈਸ਼ਰ ਇਹਨਾਂ ਨੂੰ ਹੋ ਜਾਂਦਾ ਤੇ ਇਹਨਾਂ ਨੂੰ ਸਮਝ ਨਹੀਂ ਆਈ ਵੀ ਹੋਇਆ ਕੀ ਆ ਅੱਜ ਸਾਡੇ ਨਾਲ। ਉਸ ਤੋਂ ਬਾਅਦ ਜਦੋਂ ਪਤਾ ਲੱਗਾ ਸਾਰੇ ਪਰਿਵਾਰ ਨੂੰ, ਇਹਨਾਂ ਦੇ ਸਾਰੇ ਭਾਈਚਾਰੇ ਨੂੰ, ਸਾਰੇ ਆਪਣੇ ਸ਼੍ਰੋਮਣੀ ਅਕਾਲੀ ਦਲ ਦੇ ਵਰਕਰਾਂ ਨੂੰ, ਤੇ ਸਾਰਿਆਂ ਨੇ ਇਸ ਗੱਲ ਦਾ ਬੜਾ ਬੁਰਾ ਮਨਾਇਆ ਕਿ ਆਮ ਆਦਮੀ ਪਾਰਟੀ ਐਡੇ ਨੀਵੇਂ ਪੱਧਰ ਤੇ ਗਿਰ ਗਈ ਹੈ। ਐਡਾ ਪੰਥਕ ਪਰਿਵਾਰ, ਜਿਸ ਪਰਿਵਾਰ ਦੀ ਬੜੀ ਕੁਰਬਾਨੀ ਆ, ਇਹਨਾਂ ਦੇ ਜਿਹੜੇ ਪਤੀ ਸੀ ਜਥੇਦਾਰ ਪ੍ਰੀਤਮ ਸਿੰਘ ਜੀ ਬਸਤੀ ਮਿੱਠੂ, ਬੜੇ ਤਕੜੇ ਜੁਝਾਰੂ ਤੇ ਬਹੁਤ ਹੀ ਦਲੇਰ ਅਕਾਲੀ ਦਲ ਦੇ ਲੀਡਰ ਸੀਗੇ। ਸਾਰੀ ਉਮਰ ਉਹਨਾਂ ਨੇ ਅਕਾਲੀ ਦਲ ਵਾਸਤੇ ਸੇਵਾ ਵਿੱਚ ਲਾਈ। ਉਹਨਾਂ ਨੇ ਆਪਣੇ ਇਲਾਕੇ ਦੀ, ਵਾਰਡ ਦੀ ਪ੍ਰਾਪਤੀ ਆ ਇਹਨਾਂ ਪਰਿਵਾਰ ਕੋ, ਬੀਬੀ ਸੁਰਜੀਤ ਕੌਰ ਜੀ ਕੋ, ਇਹਨਾਂ ਦੇ ਬੇਟੇ ਸਾਡਾ ਅਜ਼ੀਜ਼ ਦੀਪ, ਉਹਨਾਂ ਦਾ ਜਿਹੜਾ ਫਰਜ਼ੰਦ ਆ, ਇਹਨਾਂ ਕੋਲ ਉਹਨਾਂ ਦਾ ਵਿਰਸਾ ਆ, ਉਹ ਵਿਰਸਾ ਵੀ ਐਨ ਬੜਾ ਸਾਫ ਸੁਥਰਾ, ਬੜਾ ਮਹਾਨ, ਕੋਈ ਕਿਤੇ ਲੈਣ ਦੇਣ ਨਹੀਂ, ਕੋਈ ਕਿਤੇ ਊਣਤਾਈ ਨਹੀਂ। ਐਮਸੀ ਵੀ ਰਹੇ, ਸਰਕਾਰਾਂ ਵੀ ਰਹੀਆਂ ਅਕਾਲੀ ਦਲ ਦੀਆਂ, ਪਰ ਜਥੇਦਾਰ ਪ੍ਰੀਤਮ ਸਿੰਘ ਜੀ ਨੇ ਕਦੀ ਆਪਣੇ ਤੇ ਉਂਗਲ ਨਹੀਂ ਉੱਠਣ ਦਿੱਤੀ। ਇਸ ਗੱਲ ਦਾ ਸਾਨੂੰ ਬਹੁਤ ਮਾਣ, ਬੜਾ ਗਰਵ ਆ ਕਿ ਜਦੋਂ ਇਹ ਸਾਰਾ ਘਟਨਾਕ੍ਰਮ ਹੋਇਆ, ਸਾਰੇ ਭਾਈਚਾਰੇ ਨੂੰ ਬੜਾ ਇਸ ਗੱਲ ਦਾ ਫਿਕਰ ਪੈ ਗਿਆ ਤੇ ਬੀਬੀ ਜੀ ਨਾਲ ਸੰਪਰਕ ਹੋਇਆ। ਇਹਨਾਂ ਨੇ ਕਿਹਾ ਵੀ ਮੈਨੂੰ ਤਾਂ ਪਤਾ ਨਹੀਂ, ਸਮਝ ਨਹੀਂ ਆਈ ਕੀ ਹੋਇਆ, ਤੇ ਅਸੀਂ ਉਦੋਂ ਦੇ ਬੜੇ ਚਿੰਤਤ ਸੀਗੇ। ਇਹ ਵਿਚਾਰੇ ਫਿਰ ਦਵਾਈ ਦੂ ਖਾ ਕੇ ਜਦੋਂ ਸੈਟਲ ਹੋਏ, ਇਹਨਾਂ ਦਾ ਬੀਪੀ ਕੰਟਰੋਲ 'ਚ ਨਹੀਂ ਸੀ। ਸੁਰਜੀਤ ਕੌਰ ਜੀ ਅਕਾਲੀ ਦਲ ਦੇ ਉਮੀਦਵਾਰ ਨੇ, ਤੱਕੜੀ ਦੇ ਚੋਣ ਨਿਸ਼ਾਨ ਤੇ ਇਲੈਕਸ਼ਨ ਲੜ ਰਹੇ ਸੀ, ਲੜ ਰਹੇ ਹਨ ਤੇ ਲੜਨਗੇ। ਸੇ ਦਸ ਤਰੀਕ ਨੂੰ ਅਸੀਂ ਸਭ ਨੂੰ ਬੇਨਤੀ ਕਰਦੇ ਹਾਂ, ਸਾਰੇ ਪੰਥ ਦਰਦੀਆਂ ਨੂੰ, ਸ਼੍ਰੋਮਣੀ ਅਕਾਲੀ ਦਲ ਦੇ ਸਾਰੇ ਵਰਕਰਾਂ ਨੂੰ ਕਿ ਤਗੜੇ ਹੋ ਕੇ ਤੇ ਬਾਕੀ ਸਾਰੀ ਜਿਹੜੀ ਆਪਣੀ ਜਲੰਧਰ ਵੈਸਟ ਦੀ ਸੰਗਤ ਆ, ਸਾਰੇ ਲੋਕ ਨੇ, ਭਰਾ ਨੇ, ਭੈਣਾਂ ਨੇ, ਬਜ਼ੁਰਗ ਨੇ, ਮਾਤਾਵਾਂ ਨੇ, ਸਾਰੇ ਵੋਟਰ ਸਾਹਿਬਾਨਾਂ ਨੂੰ ਬੇਨਤੀ ਕਰਦੇ ਹਾਂ ਕਿ ਆਪਾਂ ਸਭ ਨੇ ਡਟ ਕੇ, ਜਿਵੇਂ ਪਹਿਲਾਂ ਹਮਦਰਦੀ ਵਾਪਰੀ ਆ, ਇਹ ਜਿਹੜੀਆਂ ਚਲਾਕੀਆਂ ਸਰਕਾਰਾਂ ਕਰਦੀਆਂ ਆ, ਪਤਾ ਨਹੀਂ, ਦੇਖੋ, ਇੱਕ ਪਾਸੇ ਸਰਕਾਰ ਹੈ ਉਹਨਾਂ ਕੋਲ, ਦੂਸਰੇ ਪਾਸੇ ਚਾਲੀ ਸਾਲ ਅਕਾਲੀ ਦਲ ਨਾਲ ਡਟ ਕੇ ਲਾਏ ਹੋਣ, ਤੇ ਤੁਸੀਂ ਕਿਵੇਂ ਸਮਝ ਸਕਦੇ ਹੋ ਕਿ ਆਪਣੇ ਉਹ ਅਕਾਲੀ ਦਲ ਛੱਡ ਕੇ ਚੱਲ ਜਾਣਗੇ? ਠੀਕ ਆ, ਜਿਹੜੀ ਅੱਜ ਭਗਵੰਤ ਮਾਨ ਜੀ ਨੇ, ਸੀਐਮ ਸਾਹਿਬ ਨੇ ਗੱਲ ਆਖੀ ਕਿ ਇਹਨਾਂ ਦਾ ਸਿੰਬਲ ਖੋਹਣ ਦੀ ਕੋਸ਼ਿਸ਼ ਕੀਤੀ ਗਈ, ਉਹ ਗਲਤ ਹੋਇਆ। ਫਿਰ ਅਸੀਂ ਕਵਾਂਗੇ ਕਿ ਆਪਣੇ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨੂੰ ਗੁੰਮਰਾਹ ਕੀਤਾ ਗਿਆ। ਸਿੰਬਲ ਜਿਹੜਾ ਵਾਪਸ ਕਰਨ ਦੀ ਉਹਨਾਂ ਨੇ ਕੋਸ਼ਿਸ਼ ਕੀਤੀ, ਸਿੰਬਲ ਵਾਪਸ ਨਹੀਂ ਸੀ ਹੋ ਸਕਦਾ। ਫਿਰ ਉਹਨਾਂ ਨੇ ਕੋਸ਼ਿਸ਼ ਕੀਤੀ ਇਹਨਾਂ ਦੇ ਜਿਹੜੇ ਪੇਪਰ ਆ, ਨਾਮਜ਼ਦਗੀ ਆਪਣੇ ਇਹਨਾਂ ਦੇ ਕਾਗਜ਼ ਨੇ, ਉਹਨੂੰ ਵਾ- ਉਹਨੂੰ ਵਿਡਰਾਅ ਵਾਪਸ ਕਰ ਲਈ। ਇੱਕ ਉਹਨਾਂ ਨੇ ਗੈਰ ਹੋ ਗਈਆਂ। ਫਿਰ ਇਹ ਜਿਹੜਾ ਸ਼ੜਯੰਤਰ, ਇਹ ਜਿਹੜੀ ਸਾਰੀ ਕਨਸਪੀਰੇਸੀ, ਹੁਣ ਇਹਦੇ ਵਿੱਚ ਕੌਣ-ਕੌਣ ਸ਼ਾਮਲ ਸੀਗਾ, ਪਰ ਕਰਦੇ ਨੇ ਪੰਥ ਦੇ ਉਲਟ ਕੰਮ।
Subscribe to One India channel and never miss an update.